ਜੇਕਰ ਤੁਸੀਂ ਵੀ ਦੇਸੀ ਘਿਓ ਖਾਣ ਦੇ ਸ਼ੌਕੀਨ ਹੋ ਤਾਂ ਤੁਸੀਂ ਵੀ ਹੋ ਜਾਵੋ ਸਾਵਧਾਨ, ਕਿਉਂਕਿ ਇਹ ਖਬਰ ਤੁਹਾਡੀ ਸਿਹਤ ਦੇ ਨਾਲ ਜੁੜੀ ਹੋਈ ਹੈ। nabha ਦੇ ਬਾਜ਼ਾਰ ਦੇ ਵਿੱਚ ਨੈਸਲੇ ਕੰਪਨੀ ਦਾ ਨਕਲੀ ਦੇਸੀ ਘਿਓ ਦੁਕਾਨਦਾਰਾਂ ਨੂੰ ਦੋ ਨੌਜਵਾਨ ਵੇਚਣ ਦੇ ਲਈ ਆਏ ਸਨ, ਜਿਸ ਦੀ ਭਿਣਕ nabha ਵਪਾਰ ਮੰਡਲ ਨੂੰ ਪਈ ਤਾਂ nabha ਵਪਾਰ ਮੰਡਲ ਦੇ ਵੱਲੋਂ nabha police ਨੂੰ ਸੂਚਿਤ ਕੀਤਾ ਗਿਆ। ਮੌਕੇ ਉੱਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਦੋਵੇਂ ਨੌਜਵਾਨਾਂ ਨੂੰ ਨਕਲੀ ਦੇਸੀ ਘਿਓ ਦੇ ਛਿਆਨਵੇਂ ਡੱਬਿਆਂ ਸਮੇਤ ਗ੍ਰਿਫਤਾਰ ਕੀਤਾ ਹੈ। ਇਹ ਨੌਜਵਾਨ ਬਠਿੰਡੇ ਫੈਕਟਰੀ ਦੇ ਵਿੱਚੋਂ ਨਕਲੀ ਦੇਸੀ ਘਿਓ ਲਿਆ ਕੇ nabha ਦੇ ਬਾਜ਼ਾਰਾਂ ਦੇ ਵਿੱਚ ਵੇਚਦੇ ਸਨ। ਇਹਨਾਂ ਕੋਲੋਂ ਪਿਕਅਪ ਗੱਡੀ ਵੀ ਬਰਾਮਦ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਨਕਲੀ ਦੇਸੀ ਘਿਓ ਵੇਚਦੇ ਸਨ। ਹੁਣ nabha police ਦੇ ਵੱਲੋਂ ਇਹਨਾਂ ਦੋ ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਜੀ ਬਾਜ਼ਾਰ ਤੋਂ ਫੋਨ ਆਇਆ ਸੋਮਨਾਥ ਢੱਲ ਜੀ ਦਾ, ਜਿਹਨੇ ਕਿਹਾ ਕਿ ਇੱਥੇ ਨਕਲੀ ਘੀ ਵੇਚਦੇ ਫਿਰਦੇ ਨੇ, ਗੱਡੀ ਹੈ ਇਹਨਾਂ ਕੋਲ, ਦੋ ਬੰਦੇ ਨੇ। ਅਸੀਂ ਮੌਕੇ ਤੇ ਗਏ, ਮੌਕੇ ਤੇ ਜਾ ਕੇ ਦੇਖਿਆ ਤਾਂ ਇਹ ਦੋਵੇਂ ਬੰਦੇ ਸਾਨੂੰ ਉੱਥੇ ਮੌਕੇ ਤੇ ਮਿਲੇ ਤੇ ਇਹਨਾਂ ਦੇ ਕੋਲੋਂ ਛੇ ਡੱਬੇ ਬਰਾਮਦ ਹੋਏ।
ਕਿਸ ਵਹੀਕਲ ਤੇ ਵੇਚਦੇ ਫਿਰਦੇ ਸੀ?
ਇਹ ਗੱਡੀ ਨੰਬਰ ਹੈ ਜੀ ਇਹਦਾ ਐਚ ਆਰ ਸਤਾਹਠ ਇਕਾਨਵੇਂ ਇਕੱਤੀ, ਪਿਕਅਪ ਗੱਡੀ ਤੇ ਵੇਚਦੇ ਫਿਰ ਰਹੇ ਸੀ ਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨਾਂ ਨੂੰ ਕਾਬੂ ਕਰ ਲਿਆ। ਕਾਬੂ ਕਰਨ ਤੋਂ ਬਾਅਦ ਅਸੀਂ ਮੌਕੇ ਤੇ ਡੀ ਐਚ ਓ ਸਾਹਿਬ ਨੂੰ ਬੁਲਾਇਆ। ਡੀ ਐਚ ਓ ਸਾਹਿਬ ਨੇ ਸੈਂਪਲ ਭਰੇ ਤੇ ਉਸ ਤੋਂ ਬਾਅਦ ਇਹਨਾਂ ਨੇ ਅਸੀਂ ਇਹਨਾਂ ਨੂੰ ਥਾਣਾ ਬੰਦ ਕਰਾ ਦਿੱਤਾ।
ਕਿੰਨੇ ਟੋਟਲ ਕਿੰਨੇ ਬਾਕਸ ਜਿਹੜੇ ਇਹਨਾਂ ਤੋਂ ਬਰਾਮਦ ਹੋਏ?
ਇਹਨਾਂ ਤੋਂ ਅਹ, ਸੱਤ ਪੇਟੀਆਂ ਬਰਾਮਦ ਹੋਈਆਂ ਜੀ, ਜਿਨ੍ਹਾਂ ਦੇ ਇੱਕ ਡੱਬੇ ਦੇ ਵਿੱਚ ਸੋਲਾਂ ਲੀਟਰ ਨੈਸਲੇ ਐਵਰੀਡੇ ਸਾਈ ਘੀ।
ਛਿਆਨਵੇਂ ਡੱਬੇ ਨੇ ਟੋਟਲ?
ਟੋਟਲ ਛਿਆਨਵੇਂ ਡੱਬੇ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਨੇ ਦੋਵੇਂ ਜਿਹੜੇ?
ਇਹ ਬੰਦੇ ਹੈਗੇ ਜੀ, ਇੱਕ ਤਾਂ ਲਾਲਿਆਂ ਵਾਲੀ ਦਾ, ਇਹਦਾ ਨਾਮ ਹੈਗਾ ਜੀ ਜਗਸੀਰ ਰਾਮ ਪੁੱਤਰ ਸਨ of ਫੌਜੀ ਰਾਮ, ਵਾਸੀ ਪਿੰਡ ਲਾਲਿਆਂ ਵਾਲੀ, ਥਾਣਾ ਝੁਨੀਰ, ਜ਼ਿਲ੍ਹਾ ਮਾਨਸਾ। ਇੱਕ ਸੋਮਾ ਰਾਮ ਸਨ of Ranjha Ram, ਵਾਸੀ ਭੰਮੇ ਖੁਰਦ, ਥਾਣਾ ਝੁਨੀਰ, ਜ਼ਿਲ੍ਹਾ ਮਾਨਸਾ।
ਇਹ ਕਿੰਨੇ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ ਇਹ?
ਇਹਦੇ ਬਾਰੇ ਹਜੇ ਤਫਤੀਸ਼ ਜਾਰੀ ਹੈ ਜੀ, ਅੱਗੇ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ।
ਕਿਹੜੀ ਧਾਰਾ ਦੇ ਤਹਿਤ ਹੋਇਆ ਜੀ?
ਇਹ ਧਾਰਾ ਜੀ ਦੋ ਸੌ ਚੁਹੱਤਰ, ਤਿੰਨ ਸੌ ਅਠਾਰਾਂ ਬੀ ਐਨ ਐਸ ਦੇ ਤਹਿਤ ਪਰਚਾ ਦਰਜ ਕੀਤਾ।
ਇਹ ਬਠਿੰਡੇ ਤੋਂ ਜੀ।
ਫੈਕਟਰੀ 'ਚ?
ਫੈਕਟਰੀ ਬਠਿੰਡੇ ਚਾਰ ਸੌ ਕਿੱਲੇ ਜੀ ਫੈਕਟਰੀ, ਉੱਥੋਂ ਜੀ ਇੱਕ ਬੰਦਾ ਦੇ ਕੇ ਗਿਆ ਜੀ ਆਪਾਂ ਨੂੰ ਤੇ ਆਪਾਂ ਅੱਗੇ।
ਕਿੰਨੇ ਟਾਈਮ ਤੋਂ ਕਰ ਰਹੇ ਕੰਮ?
ਇਹ ਤਾਂ ਜੀ ਇੱਕ ਦੋ ਗੇੜੇ ਕੀਤਾ ਜੀ ਪਹਿਲਾਂ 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 ਕੀਤਾ ਹੀ ਨਹੀਂ ਜੀ ਪਹਿਲਾਂ।
ਤੁਹਾਨੂੰ ਪਤਾ ਨਹੀਂ ਸੀ ਵੀ ਇਹ ਨਕਲੀ ਆ? ਤੁਹਾਨੂੰ ਤਾਂ ਪਤਾ ਹੀ ਸੀ।
ਨਹੀਂ,
ਨਕਲੀ ਦਾ ਪਤਾ ਨਹੀਂ ਵੀ ਨਕਲੀ ਹੈ ਕਿ ਇਹ
ਗਲਤੀ ਹੈ।
ਗਲਤੀ ਹੋ ਗਈ ਸਰ।
ਕਿੰਨੇ ਦਾ ਵੇਚਦੇ ਨੇ ਇੱਕ ਡੱਬਾ?
ਉਹ ਤਿੰਨ ਸੌ ਵੀਹ ਦਾ, ਤਿੰਨ ਸੌ ਤੀਹ ਦਾ ਇਹ।
ਪੰਜ ਪੇਟੀਆਂ ਲਿਆਂਦੀਆਂ ਸੀਗੀਆਂ ਜੀ, ਉਸ ਤੋਂ ਬਾਅਦ ਸੱਤ ਲੈ ਆਏ ਸੀਗੇ, ਜਿਵੇਂ ਨਫਾ ਜੁੜਿਆ, ਤੇ ਉਸ ਤੋਂ ਬਾਅਦ ਇਹ ਦਸ ਲਿਆਏ ਆ ਜੀ। ਇਹ ਦਸ ਚੋਂ ਮੰਨ ਲਾ ਤਿੰਨ ਹੀ ਵੇਚੀਆਂ ਜੀ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗਲਤੀ ਹੋ ਗਈ ਸਰ।
ਤੇ ਪਛਤਾਵਾ ਮੰਨਦੇ ਹੋ ਵੀ ਹੁਣ?
ਪੂਰਾ ਜੀ, ਨੈਸਲੇ ਦਾ ਘਿਓ ਨਹੀਂ ਖਾਂਦੇ ਜੀ ਅੱਜ ਤੋਂ ਬਾਅਦ।
ਨਹੀਂ ਤਾਂ ਤੁਸੀਂ ਤਾਂ ਆਪ ਵੇਚ ਰਹੇ ਹੋ ਨੈਸਲੇ ਦਾ ਓਰੀਜਨਲ ਘਿਓ, ਕਿੰਨੇ ਦਾ ਪਤਾ ਤੁਹਾਨੂੰ?
ਮੰਨ ਲਾ ਛੇ ਸੌ ਸਤਾਰਾਂ ਅਠਾਰਾਂ ਰੁਪਏ ਰੇਟ ਹੈ ਜੀ।
ਛੇ ਸੌ ਦਾ, ਤੁਸੀਂ ਤਿੰਨ ਸੌ ਵੀਹ ਦਾ ਵੇਚਦੇ ਹੋ। ਕਿੰਨੇ ਦਾ ਵੇਚ ਰਹੇ ਹੋ?
ਆਹੀ ਮੰਨ ਲਾ ਚਾਲੀ ਪੰਜਾਹ ਰੁਪਏ ਮਾਰਜਨ, ਸੱਤਰ ਰੁਪਏ, ਅੱਸੀ ਰੁਪਏ ਤੱਕ ਮਾਰਜਨ ਕੱਢ ਲੈਂਦੇ।
ਕਿੰਨੇ ਦਾ ਵੇਚ ਰਹੇ ਹੋ ਤਿੰਨ ਸੌ
ਮੰਨ ਲਾ ਤਿੰਨ ਸੌ ਦੇ ਵਿੱਚ ਵਿੱਚ ਘਰਾਂ ਦੇ।
ਤੇ ਗੱਡੀ ਕਿਹਦੀ ਹੈ ਜਿਹੜੀ ਲੈ ਕੇ ਆਏ?
ਮੇਰੀ ਆਪਦੀ ਹੈ ਜੀ।
ਕਿੰਨੇ ਗੇੜੇ ਲਾਏ ਹੁਣ ਤੱਕ ਨਾਭੇ?
ਇਹ ਤੀਜਾ ਗੇੜਾ ਸੀਗਾ ਜੀ ਇਹ।
ਪੰਜਾਬ, ਸਾਰੇ ਪੰਜਾਬ 'ਚ ਕਰਦੇ ਹੋ?
ਨਹੀਂ ਨਹੀਂ ਜੀ, ਇੰਨਾ ਕਿੱਥੇ ਜੀ।
ਹੂੰ।
ਮੰਨ ਲਓ ਪੰਜ ਪੇਟੀਆਂ ਤਾਂ ਸ਼ਾਮ ਨੂੰ ਉਤਾਰ ਕੇ ਲਾ ਮੁੜ ਗਏ ਸੀਗੇ ਜੀ। ਦੂਜੀਆਂ ਵੀ ਮੰਨ ਲਾ ਐਂ ਲਾ ਕੇ ਮੁੜ ਗਏ ਸੀ। ਆਹ ਤੀਜੀ ਵਾਰੇ ਇੰਨੀ ਦੂਰ ਆਏ ਅਸੀਂ, ਅਸੀਂ ਨਾ ਕੁੱਲੂ ਜਾਣਾ ਸੀਗਾ ਜੀ ਹੁਣ ਵੀ ਇੱਧਰ ਲਾਉਂਦੇ ਜਾਵਾਂਗੇ। ਤਾਂ ਸਾਡੀ ਗੱਡੀ ਸੇਪਾਂ ਤੇ ਅਸੀਂ ਹੁਣ ਸੀਜ਼ਨ ਚੱਲ ਪਿਆ ਜੀ ਸਾਡਾ ਜੀ, ਤਾਂ ਕਰਕੇ ਅਸੀਂ ਲੰਘਦੇ ਜਾਂਦੇ ਜੀ ਹੁਣ।
ਇਹ ਤਾਂ ਦੁਕਾਨਦਾਰ ਕੋਲ ਵੇਚਣ ਵਾਸਤੇ ਆਏ ਤੇ ਇਹ ਕਹਿੰਦੇ ਅਸੀਂ ਬਠਿੰਡੇ ਤੋਂ ਆਏ ਹਾਂ ਵੇਚਣ ਵਾਸਤੇ, ਤੇ ਇਹਦਾ ਨੈਸਲੇ ਦਾ ਰੇਟ ਹੈਗਾ ਪੰਜ ਸੌ ਤੀਹ ਰੁਪਏ, ਜਿਹੜਾ ਇਹ ਉਹਨੂੰ ਗੱਲਾਂ 'ਚ ਲਲਚਾ ਕੇ ਚਾਰ ਸੌ ਤੇ ਆਏ, ਚਾਰ ਸੌ ਤੋਂ ਬਾਅਦ ਤਿੰਨ ਸੌ ਤੇ ਆਏ। ਉਸਨੇ ਕਿਹਾ ਕੋਈ ਨਹੀਂ ਜੀ, ਬੈਠੋ ਤੁਸੀਂ, ਕਿੰਨਾ ਕੁ ਮਾਲ ਹੈ। ਉਹਨੇ ਫਿਰ ਵਪਾਰ ਮੰਡਲ ਨੂੰ ਫੋਨ ਕੀਤਾ ਵੀ ਆ ਜਾਓ ਭਾਈ ਤੁਸੀਂ, ਵੀ ਬੰਦਾ ਇੱਕ ਗਲਤ ਘੀ ਵੇਚਣ ਆਇਆ ਹੈ ਉਰੇ ਸਾਡੇ ਲਵੇ। ਤੇ ਉਸ ਤੋਂ ਇਲਾਵਾ ਜਿਹਦੇ ਕੋਲ ਏਜੰਸੀ ਹੈ ਮੁੰਡੇ ਕੋਲੇ, ਉਹਨੂੰ ਵੀ ਬੁਲਾ ਲਿਆ ਜਦੇ ਨੈਸਲੇ ਦੀ।
ਨੈਸਲੇ ਦੀ।
ਉਹ ਕਹਿੰਦਾ ਵੀ ਇਹ ਡੁਪਲੀਕੇਟ ਹੈ ਮਾਲ, ਇਹ ਮਾਲ ਡੁਪਲੀਕੇਟ ਹੈ। ਨਾਲ ਦੀ ਨਾਲ ਅਸੀਂ ਉਹਨੂੰ ਸਾਂਭ ਲਿਆ ਦੋ ਬੰਦਿਆਂ ਨੂੰ, ਟੈਂਪੂ ਦੇ ਵਿੱਚ ਸੱਤ ਡੱਬੇ ਦੇ ਘੀ ਦੇ।
ਕੀ ਕਹਿਣਾ ਚਾਹੁੰਦੇ ਹੋ ਜੋ ਇਸ ਤਰ੍ਹਾਂ?
ਅਸੀਂ ਇਹੀ ਕਹਿੰਦੇ ਵੀ ਇਹ ਜਿਹੜਾ ਗੰਦ ਲੋਕਾਂ ਨੂੰ, ਮਾਂ-ਬਾਪ ਨੂੰ, ਜਿਹਨੂੰ ਵੀ ਖਿਲਾਇਆ ਜਾਂਦਾ ਹੈ, ਬਹੁਤ ਮਾੜਾ ਹੈ। ਬੱਚਿਆਂ ਤੇ ਅਸਰ ਪੈਂਦਾ ਹੈ, ਬਿਮਾਰੀਆਂ ਵੱਧਦੀਆਂ ਨੇ, ਤੇ ਅਸੀਂ ਇਹਦੇ ਠੱਲ ਪਾਉਣ ਵਾਸਤੇ ਇਹ ਕੰਮ ਕੀਤਾ, ਨਹੀਂ ਤਾਂ ਸਾਨੂੰ ਕੋਈ ਲੋੜ ਹੀ ਨਹੀਂ ਹੈ।
ਹੋਰ ਦੁਕਾਨਦਾਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਬਾਬਤ?
ਅਸੀਂ ਸਾਰੇ ਦੁਕਾਨਦਾਰਾਂ ਨੂੰ ਮੈਸੇਜ ਦੇਤਾ ਹੈ ਨਾਭਾ ਵਪਾਰ ਮੰਡਲ ਕੰਨੀਓ ਵੀ ਇਹ ਜਿਹੜਾ ਜਿਹੜਾ ਸਮਾਨ ਵੇਚਣ ਆ ਰਿਹਾ ਬਾਹਰੋਂ ਅੰਦਰੋਂ ਕੋਈ, ਸਾਨੂੰ ਤੁਸੀਂ ਜਦੇ ਕਨਫਰਮ ਕਰੋ, ਅਸੀਂ ਨਾਲ ਦੀ ਨਾਲ ਉਹਦਾ ਕਾਰਵਾਈ ਕਰਵਾਵਾਂਗੇ ਜੇ ਗਲਤ।